ਸਤਿ ਸ਼੍ਰੀ ਅਕਾਲ ਰਣਜੋਤ ਜੀ, ਕੀ ਹਾਲ ਹੈ ਸਰ? ਸਤਿ ਸ਼੍ਰੀ ਅਕਾਲ sir. Sir, thank you for coming. ਤੁਸੀਂ ਤਾਂ PAC ਦੇ ਫਾਊਂਡਰ ਮੈਂਬਰ ਹੈਗੇ ਹੋ, ਪਰ ਜਦੋਂ ਤੁਹਾਡਾ ਇਹ ਦੇਖਦੇ ਜੀ, ਮੀਨਸ ਰੀਅਲੀ ਸਾਨੂੰ ਬੜਾ ਪ੍ਰਾਊਡ ਫੀਲ ਹੁੰਦਾ ਜੀ। ਸਪੋਰਟਸ ਪਰਸਨ ਦੇ ਨਾਲ ਨਾਲ ਤੁਸੀਂ ਪਰਿਆਵਰਨ ਪ੍ਰੇਮੀ ਵੀ ਹੈਗੇ ਹੋ।
ਸਰ ਜੀ, ਅਸੀਂ ਸਾਈਕਲਿੰਗ ਨਾਲ ਨਾਲੇ ਤੇਲ ਬਚਾਉਂਦੇ ਆ, ਨਾਲੇ ਕਸਰਤ ਹੋ ਜਾਂਦੀ ਹੈ ਤੇ ਇੱਕ ਸਵੇਰੇ ਉੱਠਣ ਦੀ ਆਦਤ ਵੀ ਪੈ ਜਾਂਦੀ ਹੈ। ਸੋ ਪਬਲਿਕ ਐਕਸ਼ਨ ਕਮੇਟੀ, ਜਿਹਦਾ ਮੈਂ ਵੀ ਦਾਸ ਮੈਂਬਰ ਆ।
ਫਾਊਂਡਰ ਮੈਂਬਰ ਹੋ ਤੁਸੀਂ ਸਰ।
ਤੇ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿੱਥੇ ਅਸੀਂ ਆਪਣੇ ਵਾਤਾਵਰਨ ਨੂੰ ਬਚਾਉਣ ਲਈ ਯਤਨ ਕਰ ਰਹੇ ਹਾਂ ਤੇ ਉੱਥੇ ਬੱਚੇ, ਯੰਗਸਟਰ ਸਾਡੇ ਨਾਲ ਜੁੜ ਰਹੇ ਆ।
ਜੀ ਜੀ
ਤੇ ਜਿਵੇਂ ਮੱਤੇਵਾੜਾ ਜੰਗਲ ਅਸੀਂ ਸਾਡੀ ਐਫਰਟ ਨਾਲ, ਲੋਕਾਂ ਦੀ ਐਫਰਟ ਨਾਲ ਤੇ ਸਰਕਾਰ ਦੀ ਐਫਰਟ ਨਾਲ ਬਚਿਆ।
ਜੀ ਸਰ।
ਤੋਂ ਸਾਨੂੰ ਉਹੋ ਜਿਹੇ ਹੋਰ ਜੰਗਲ ਕ੍ਰੀਏਟ ਕਰਨ ਦੀ ਲੋੜ ਹੈ। ਤੇ ਇਹ ਜਿਹੜੀ ਮੁਹਿੰਮ ਦਾ ਹਿੱਸਾ ਬਣੋ। ਦੇਖੋ, ਹਰ ਸਾਲ ਜੁਲਾਈ ਦੇ ਮਹੀਨੇ ਵਿੱਚ ਪਲਾਂਟੇਸ਼ਨ ਡਰਾਈਵ ਹੁੰਦੀ ਹੈ।
Okay sir.
ਔਰ ਉਹ ਪਲਾਂਟ ਜਾਂਦੇ ਕਿੱਥੇ ਹੈ?
ਜਾਂਦੇ ਕਿੱਥੇ,
ਠੀਕ ਹੈ, ਜੇ ਪਿੱਛੇ ਜੇ ਹੁਣ ਫੇਸਬੁੱਕ, ਸੋਸ਼ਲ ਮੀਡੀਆ ਤੇ ਚੱਲ ਰਿਹਾ ਕਿ 2.5 ਕਰੋੜ ਆਬਾਦੀ ਆ, ਜੇ ਇੱਕ ਇੱਕ ਬੰਦਾ ਦਰਖਤ ਲਾ ਦੇ, 2.5 ਕਰੋੜ ਦਰਖਤ ਹੋ ਜਾਏਗਾ। ਪਰ ਲਾਵੇ, ਤੇ ਪਾਲੇ।
ਲਾਵੇ ਪਾਲੇ, ਬਿਲਕੁਲ।
ਮੇਰਾ ਸਭ ਤੋਂ ਵੱਧ ਜ਼ੋਰ ਇਸੇ ਗੱਲ ਤੇ ਹੁੰਦਾ ਕਿ ਦਰਖਤ ਲਾਓ ਤੇ ਪਾਲੋ ਬੱਚਿਆਂ ਵਾਂਗੂ।
ਬਿਲਕੁਲ ਜੀ।
ਉਹ 2-3 ਸਾਲ ਤੁਹਾਡੀ ਜਿਹੜੀ ਪਰਵਰਿਸ਼ ਨਾਲ ਉਹ ਜਿਹੜਾ ਦਰਖਤ ਹੈ, ਉਹ ਵੱਡਾ ਹੋ ਜਾਏਗਾ।
Right sir.
ਠੀਕ ਹੈ? ਤੇ ਜਦੋਂ ਵੱਡਾ ਹੋਏਗਾ, ਉਹਦੀ ਛਾਂ ਤੁਸੀਂ ਉਹ ਮਾਣਨੀ ਹੈ। ਆਪਣੀ ਗੱਡੀ ਖੜਾਓ, ਸਕੂਟਰ ਖੜਾਓ। ਠੀਕ ਹੈ?
ਬਿਲਕੁਲ।
ਤੇ ਜਿਹਨੇ ਆਪਣੀ ਗੱਡੀ ਦਰਖਤ ਥੱਲੇ ਖੜਾਉਣੀ ਹੈ, ਉਹ ਅੱਜ ਦਰਖਤ ਲਗਾ ਦੇ।
ਐਗਜ਼ੈਕਟਲੀ।
ਠੀਕ ਹੈ? ਉਹਨਾਂ ਦੇ ਪੁੱਤਰ ਪੋਤੇ ਉਹ ਗੱਡੀਆਂ ਉੱਥੇ ਲਾਇਆ ਕਰਨਗੇ, ਛਾਂ ਮਾਣਿਆ ਕਰਨਗੇ। ਤੇ ਜੰਗਲਾਂ ਵਿੱਚ ਤਾਪਮਾਨ 4 ਤੋਂ 5 ਡਿਗਰੀ ਘੱਟ ਹੁੰਦਾ। ਪਿੱਛੇ ਜੇ ਮੈਂ ਮੱਧ ਪ੍ਰਦੇਸ਼ ਕਾਨ੍ਹਾ ਫੋਰੈਸਟ ਜਾ ਕੇ ਆਇਆ।
Okay sir.
ਬਾਹਰ 40 ਡਿਗਰੀ ਸੀ, ਜੰਗਲ ਵਿੱਚ 32-33 ਸੀ।
ਉਹ ਵੈਰੀ ਗੁੱਡ।
5, 6, 7 ਡਿਗਰੀ ਦਾ ਫਰਕ ਪੈ ਜਾਂਦਾ ਜੰਗਲ ਜ਼ਿਆਦਾ ਹੋਵੇ, ਬਾਰਿਸ਼ ਜ਼ਿਆਦਾ ਹੋਵੇ।
ਪੈ ਜਾਂਦਾ ਜੀ। Right sir.
ਸੋ ਇਸ ਮੁਹਿੰਮ ਨਾਲ ਜੁੜੋ ਤੇ ਖਾਸ ਕਰਕੇ ਮੈਂ ਅਪੀਲ ਕਰਦਾ ਕਿ ਸੰਭਵ ਵੱਲੋਂ, ਸਾਡੇ ਵੱਲੋਂ, ਕਿਉਂਕਿ ਸੰਭਵ ਦਾ ਮੈਂ ਵੀ ਹਿੱਸਾ ਵਾਂ।
ਕਰ ਲਓ, ਮੈਂ
ਆਹ ਪੜ੍ਹੋ ਜੀ, ਅਰਥ ਆਵਰ ਲੁਧਿਆਣਾ ਮਨਾ ਰਹੇ ਹਾਂ ਅਸੀਂ 14 ਜੁਲਾਈ ਨੂੰ। ਅਰਥ ਆਵਰ ਮੀਨਸ 1 ਘੰਟੇ ਵਿੱਚ ਅਸੀਂ 1 ਲੱਖ ਬੂਟੇ ਲਾਉਣੇ ਆ ਤੇ ਪਰਵਰਿਸ਼ ਕਰਨੇ ਆ, ਪਾਲਣੇ ਆ। ਸੋ ਹਰ ਬੰਦਾ ਇੱਕ ਇੱਕ ਬੂਟੇ ਦੀ ਮਤਲਬ ਕਿ ਓਨਰਸ਼ਿਪ ਲਵੇ ਕਿ ਇਹ ਬੂਟਾ ਮੈਂ ਲਗਾਇਆ ਤੇ ਇਹਨੂੰ ਮੈਂ ਹੀ ਗਰੋ ਕਰਨਾ ਤੇ ਮੈਂ ਹੀ ਇਹਨੂੰ ਵੱਡਾ ਕਰਨਾ ਤੇ ਇਹਦੀ ਛਾਂ ਲੋਕੀ ਮਾਣਿਆ ਕਰਨਗੇ। ਸੋ ਇਹ ਲੋਕ ਭਲੇ ਦੀ ਗੱਲ ਹੈ। ਤੇ ਆਓ ਆਪਾਂ ਜਿੱਥੇ ਪ੍ਰਦੂਸ਼ਣ ਦਾ ਕੰਮ ਕਰ ਰਹੇ ਹਾਂ, ਉੱਥੇ ਜੰਗਲ ਲਗਾਈਏ, ਦਰਖਤ ਲਗਾਈਏ, ਬੂਟੇ ਲਗਾਈਏ। ਮੇਰੇ ਨਾਲ ਮੇਰੇ ਦੋਸਤ ਨੇ, ਇਹਨਾਂ ਨੇ ਆਪਣੇ ਬਰਥਡੇ ਤੇ, ਆਪਣੇ ਬੇਟੇ ਦੇ ਬਰਥਡੇ ਤੇ, ਆਪਣੇ ਦੋਨੋਂ ਬੇਟਿਆਂ ਦੇ ਬਰਥਡੇ ਤੇ ਦਰਖਤ ਪਾਲੇ ਨੇ, ਲਾਏ ਨਹੀਂ, ਪਾਲੇ ਨੇ।
ਵੈਰੀ ਗੁੱਡ ਜੀ।
ਸੋ ਇਸ ਤਰ੍ਹਾਂ ਦੇ ਉਦਾਹਰਨ ਬਣੋ। ਸੋ ਬਹੁਤ ਬਹੁਤ ਧੰਨਵਾਦ।
Thank you ਜੀ। ਕੀ ਨਾਮ ਸਰ ਤੁਹਾਡਾ? ਪਹਿਲਾਂ ਤਾਂ ਜਨਮ ਦਿਨ ਦੀਆਂ ਸ਼ੁਭਕਾਮਨਾਵਾਂ ਜੀ।
ਕਰਨ ਜੈਨ ਮੇਰਾ ਨਾਮ।
ਬਹੁਤ ਚੰਗਾ ਉਪਰਾਲਾ ਜੀ, ਤੁਸੀਂ ਜਰੂਰ ਦੇਖੋ। ਤੁਹਾਨੂੰ ਤੁਹਾਡੇ ਵਰਗੇ ਸੱਜਣ ਪੁਰਸ਼ ਚਾਹੀਦੇ ਆ ਹਿੰਦੁਸਤਾਨ ਦੇ ਵਿੱਚ। ਮੈਂ ਕਹਿੰਦਾ ਜਿਹੜਾ ਪੋਲੂਸ਼ਨ ਤਾਂ ਬਹੁਤ ਦੂਰ ਦੀ ਗੱਲ ਆ ਜੀ ਸੋਚਣ ਲਈ। ਕੀ ਤੁਹਾਡੇ ਮਨ 'ਚ, ਜ਼ਿਹਨ 'ਚ ਆਇਆ ਜੀ ਕਿ ਕੀ ਤੁਸੀਂ ਇਹ ਉਪਰਾਲਾ ਕਰਨ ਦੀ?
ਸਰ, ਪੋਲਿਊਸ਼ਨ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਹਾਂਜੀ। ਤੇ ਪੋਲਿਊਸ਼ਨ ਨੂੰ ਜਿਹੜਾ ਘੱਟ ਕਰਨ ਦੇ ਵਿੱਚ ਜਿਹੜੇ ਪੇੜ ਹੈ ਆਪਣੇ ਬਹੁਤ ਸਹਾਇਕ ਹੁੰਦੇ ਨੇ ਤੇ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ, ਵੱਧ ਤੋਂ ਵੱਧ ਪੇੜ ਲਗਾਉਣੇ ਚਾਹੀਦੇ ਹੈ। ਜੀ, ਜੀ। ਤਾਂ ਕਿ ਜਿਹੜੇ ਆਪਣੇ ਆਉਣ ਵਾਲੇ, ਜਿਹੜੇ ਆਪਣਾ ਪਰਿਵਾਰ ਹੈ, ਜਿਹੜਾ ਆਪਣੇ ਆਉਣ ਵਾਲੇ ਬੱਚੇ ਹੈ, ਉਹਦਾ ਨਿੱਘ ਮਾਣ ਸਕਣ ਤੇ ਪੋਲਿਊਸ਼ਨ ਰਹਿਤ ਰਹਿ ਸਕਣ।
ਓ, ਵੈਰੀ ਗੁੱਡ। ਦੇਖੋ, ਜੈਨ ਸਾਹਿਬ ਨੇ ਬਹੁਤ ਵੱਡੀ ਗੱਲ ਕਹੀ ਹੈ ਜੀ। ਅਸੀਂ ਵੀ ਚਾਹੁੰਦੇ ਕਿ ਸਾਰੇ ਜਿਹੜੇ